ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਹੋ ਗਿਆ ਜੀ ਆਪਣਾ ਆਲੂ ਗ੍ਰੇਡਰ, ਟਰਾਲੀ ਲੋਡ ਕਰਾ ਲਈ ਤੀ ਆਪਾਂ ਰਾਤ, ਬੀਜ ਵਾਲਾ ਆਲੂ। ਇਹ ਹੈਗਾ 325 ਗੱਟਾ ਹੈਗਾ ਇਹ, ਤੇ ਲੈ ਕੇ ਚੱਲਦੇ ਹਾਂ ਹੁਣ ਦੂਜੇ ਸਟੋਰ 'ਚ। ਤੇ ਬਾਕੀ ਆਹ ਟਰਾਲੀਆਂ ਵੀ ਖੜੀਆਂ ਨੇ ਆਪਣੇ ਪਿੰਡ ਦੇ ਮੁੰਡੇ ਦੀਆਂ ਹੀ, ਤੇ ਇਹ ਵੀ ਗ੍ਰੇਡਰ ਹੋਣਾ ਏ। ਤੇ ਦੂਈ ਟਰਾਲੀ ਆਪਣੀ ਖੜੀ ਆ, ਉਹ 'ਚ ਗੋਲੀ ਪਾਈ ਹੋਈ ਆ, ਉਹ ਵੀ ਬਾਅਦ ਚੋਂ ਮੁੜ ਕੇ ਆ ਕੇ ਲੈ ਕੇ ਜਾਂਦੇ ਆ। ਤੇ ਇੱਕ ਆਹ ਟਰਾਲੀ ਗ੍ਰੇਡਰ ਕਰਾਉਣੀ ਆ, ਤੇ ਇੱਕ ਉਹ ਮੂਹਰੇ ਵੀ ਖੜੀ ਆ। ਤੇ ਬਾਕੀ ਹਲੇ ਕੰਮ ਚਲਾਇਆ ਨਹੀਂ ਇਹਨਾਂ ਨੇ ਗ੍ਰੇਡਰ ਦਾ। ਤੇ ਆਪਾਂ ਲੈ ਕੇ ਚੱਲਦੇ ਆਂ ਸਟੋਰ 'ਚ ਨੂੰ, ਬੀਜ ਕਰਾਉਂਦੇ ਆ ਸਟੋਰ। ਟਰੈਕਟਰਾਂ ਦਾ ਲੱਗਿਆ ਹੋਇਆ ਜਾਮ ਬਹੁਤ ਜ਼ਿਆਦਾ। ਹਾਂ ਜੀ, ਪਹੁੰਚ ਗਏ ਸਟੋਰ 'ਚ। ਚੱਲਦਾ ਏ ਗ੍ਰੇਡਰ ਦਾ ਕੰਮ। ਤੇ ਬਾਕੀ ਤਿੰਨ ਟਰਾਲੀਆਂ ਨੇ ਮੂਹਰੇ, ਇੱਕ ਟਰਾਲੀ ਆ ਖਾਲੀ ਹੋ ਰਹੀ ਆ ਤੇ ਬਾਕੀ ਦੋ ਹੋਰ ਨੇ, ਫੇਰ ਲੱਗੂਗਾ ਆਪਣਾ ਨੰਬਰ। ਹਾਂ ਜੀ, ਹੋ ਗਈ ਹਲ ਆਪਣੇ ਤਿਆਰ। ਬਾਕੀ ਅੱਜ ਆਏ ਆ ਲੈਣ। ਦੇਖੋ ਬਣੇ ਹੋਏ ਹਲ ਵੀ ਕਿਵੇਂ ਬਣੇ ਹੋਏ ਨੇ। ਬਾਕੀ ਆ ਵੀਰ ਉਹਨਾਂ ਦਾ ਨੰਬਰ ਆ, ਜਿਮਕੋ ਅਮਲੋਹ, ਜੇ ਕਿਸੇ ਨੇ ਕਰਾਉਣੇ ਹੋਣ। ਸੰਗਰੀ ਵਾਲੇ ਦੀ ਟੈਨ ਲਾਈ ਹੋਈ ਆ, ਜਿਹੜੇ ਸੰਗਰੀ ਵਾਲੇ ਲਾਉਂਦੇ ਨੇ ਉਹੀ ਟੈਨ ਲੱਗੀ ਹੋਈ ਆ ਸੇਮ। ਤੇ ਤਕਰੀਬਨ 3 ਕੁਆਂਟਲ ਦੇ ਲਵੇ ਹੋਣਗੇ ਹਲ। ਤੇ ਪਹਿਲਾਂ ਆਪਣੇ ਪਿੰਡ ਮੁੰਡੇ ਨੇ ਕਰਾਏ ਨੇ, ਪੂਰੇ ਵਧੀਆ ਚੱਲਦੇ ਨੇ। ਤੇ ਬਾਕੀ ਆਹ ਦੇ ਤੇ ਪਿੱਛੇ ਸੁਹਾਗਾ ਪਾਉਣ ਨੂੰ, ਜੇ ਆਪਾਂ ਕੁੰਡੀਆਂ ਕਾਂਡੀਆਂ ਪਾਉਣੀਆਂ ਨੇ। ਤੇ ਆ ਇੱਕ ਹੁੱਕ ਦਿੱਤੀ ਆ, ਜਿਵੇਂ ਮੰਨ ਲਓ ਤਵੀਆਂ ਤੁਵੀਆਂ ਮਗਰ ਪਾ ਕੇ ਲੈ ਕੇ ਜਾਣੀਆਂ ਨੇ ਉਹਦੇ ਵਾਸਤੇ। ਬਾਕੀ ਪੂਰੇ ਵਧੀਆ ਹਲ ਬਣਾਏ ਨੇ, ਮਜ਼ਬੂਤ। ਚਲੋ ਪਾਉਨੇ ਆ ਹੁਣ। ਬਾਕੀ ਆਹ ਨੰਬਰ ਆ ਵੀਰ ਉਹਨਾਂ ਦਾ, ਜੇ ਕਿਸੇ ਨੇ ਕਰਾਉਣੇ ਹੋਣ ਤੇ ਫੋਨ ਜ਼ਰੂਰ ਕਰਿਓ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੇ ਹਲ। ਲਾਤੇ ਜੀ ਬੰਦੇ ਬੇਲ ਵੱਢਣ ਚਿਪਸੋਨਾ 1 ਦੀ, ਤੇ ਬਾਕੀ ਡਾਇਮੰਡ ਦੀ ਪਟਾਈ ਚੱਲਦੀ ਆ ਉੱਧਰ, ਤੇ ਉੱਧਰੋਂ ਕੰਮ ਨਿਬੜੇ ਤੇ ਫਿਰ ਇੱਧਰ ਲਾ ਦਾਂਗੇ ਪਟਾਈ ਹਫ਼ਤੇ ਤੱਕ, ਤੇ ਨਾਲੇ ਆਲੂ ਦਾ ਜਿਹੜਾ ਛਿਲਕਾ ਹੈ ਉਹ ਪੱਕ ਜਾਊਗਾ। ਬਾਕੀ ਬੇਲ ਖਤਮ ਹੀ ਹੋ ਚੱਲੀ, ਮਾੜੀ ਮੋਟੀ ਉਹ ਹਰੀ ਆ ਨਾਲ। ਤੇ ਇੱਕ ਇੱਧਰਲਾ ਪਲਾਟ ਆ ਆਪਣਾ। ਬਾਕੀ ਤਿੰਨ ਬੰਦੇ ਲਾਏ ਹੋਏ ਨੇ, ਬਾਕੀ ਉੱਧਰ ਪਟਾਈ ਕਰ ਰਹੇ ਨੇ ਬੰਦੇ, ਵੀ ਫਿਰ ਕੰਮ ਨਹੀਂ ਖੜੂਗਾ, ਨਾਲ ਹੁੰਦੇ ਚੱਲੀ ਜਾਊਗਾ ਕੰਮ। ਤੇ ਮੱਕੀ ਨੂੰ ਪਾਣੀ ਵੀ ਲਾਉਣਾ ਅੱਜ, ਜਿਹੜੀ 1368 ਬੀਜੀ ਦੀ ਆਪਾਂ ਦੂਈ ਮੋਟਰ ਤੇ। ਬਾਕੀ ਮੌਸਮ ਹੋ ਗਿਆ ਸਾਫ਼, ਸ਼ਾਮ ਨੂੰ ਬਹੁਤ ਜ਼ਿਆਦਾ ਬੱਦਲ ਹੋਇਆ ਹੋਇਆ ਸੀ, ਮਾੜੀਆਂ ਮੋਟੀਆਂ ਕਣੀਆਂ ਜਿਹੀਆਂ ਪਈਆਂ ਨੇ। ਆਪਣੇ ਏਰੀਏ 'ਚ ਜ਼ਿਆਦਾ ਮੀਂਹ ਨਹੀਂ ਪਿਆ ਹੈਗਾ ਤੇ ਠੀਕ ਠਾਕ ਆ। ਹਾਂ ਜੀ, ਚੱਲਦੀ ਆ LR ਦੀ ਪਟਾਈ ਤੇ ਬਾਕੀ ਝਾੜ ਪੂਰਾ ਵਧੀਆ, ਆਪਾਂ ਦੜਾ ਹੀ ਭਰ ਰਹੇ ਹਾਂ। ਰੇਟ ਵੀ ਆਲੂ ਦਾ ਵਧੀਆ LR ਦਾ। ਬਾਕੀ ਦੇਖੋ ਕਿਵੇਂ ਦਾਣਾ ਹੀ ਦਾਣਾ ਪਿਆ। ਬਾਕੀ ਮੌਸਮ ਹੋ ਗਿਆ ਸਾਫ਼, ਧੁੱਪਾਂ ਨਿਕਲੀ ਹੋਈ ਆ ਤੇ ਹਵਾ ਬਹੁਤ ਜ਼ਿਆਦਾ ਚੱਲਦੀ ਆ। ਝਾੜ ਪੂਰਾ ਵਧੀਆ ਏ ਤੇ ਰੇਟ ਹੈਗਾ LR ਦਾ 9 ਰੁਪਈਏ ਦੜਾ ਤੇ 10.5 ਤੋਂ ਲੈ ਕੇ 11.5, 11 ਰੁਪਈਏ ਤੱਕ ਆਲੂ ਦੀ ਕੁਆਲਿਟੀ ਦੇ ਹਿਸਾਬ ਨਾਲ। ਸੈਂਪਲ ਪਾਸ 40 ਤੋਂ ਛਾਂਟੀ ਤੇ ਆਹ ਰੇਟ ਚੱਲ ਰਿਹਾ। ਤੇ ਬਾਕੀ ਲੱਗਿਆ ਹੋਇਆ ਠੇਕੇਦਾਰ ਚੁਗਾਈ ਕਰਨ। ਇਹ ਆਪਣਾ ਉਰੇ 4 ਕਿੱਲਿਆਂ ਦਾ ਪਲਾਟ ਆ।
नया रहे के बा हमरा हरियाणा में।
ਚਲਾਤਾ ਜੀ ਮੱਕੀ ਨੂੰ ਪਾਣੀ ਆ ਮੋਟਰ ਤੇ ਪਿੰਡ ਵਾਲੀ ਤੇ, ਤੇ ਦੋ ਖਾਲੀਆਂ ਨੂੰ ਛੱਡ ਲਿਆ ਤੇ ਮੋਟਰ ਆ ਬੜੀ, ਇੱਕ ਖਾਲੀ 'ਚ ਚੱਲਦਾ ਨਹੀਂ ਪਾਣੀ ਸਾਰਾ। ਤੇ ਬਾਕੀ ਲੱਗਿਆ ਹੋਇਆ ਮੁਲਾਜ਼ਮ ਭਰਨ, ਤੇ ਆਹ ਖਾਲੀ ਆਪਾਂ ਭਰਨ ਲੱਗੇ ਹੋਏ ਆ। ਤੇ ਪਟਾਈ ਚੱਲਦੀ ਆ LR ਦੀ ਇੱਕ ਮੋਟਰ ਤੇ, ਤੇ ਬਾਕੀ ਡਾਇਮੰਡ ਦੀ ਚੱਲਦੀ ਆ। ਚਿਪਸੋਨਾ 1 ਦੀ ਆਪਾਂ ਲੱਗੇ ਆ ਬੇਲ ਵਢਾਉਣ ਅੱਜ, ਉਹ ਵੀਡੀਓ 'ਚ ਦੇਖ ਹੀ ਲਿਆ ਹੋਣਾ ਤੁਸੀਂ।
ਬਾਕੀ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਣੇ ਏਰੀਏ 'ਚ ਦੱਸੋ ਤੁਸੀਂ ਵੀ ਕਿੰਨਾ ਕੁ ਆਲੂ ਦਾ ਰੇਟ LR ਦਾ, ਤੇ ਬਾਕੀ ਮੱਕੀ ਮੁੱਕੀ ਦਾ ਬੀਜ ਮਿਲ ਰਿਹਾ ਜਾਂ ਨਹੀਂ। 1890, 1899 ਦਾ ਨਹੀਂ ਮਿਲ ਰਿਹਾ, ਬਾਕੀ ਸਾਰੇ ਬੀਜ ਮਿਲ ਰਹੇ ਨੇ। ਤੇ ਕੀ ਰੇਟ ਆ, ਦੱਸਿਓ ਸਾਰੀ ਗੱਲਬਾਤ। ਬਾਕੀ ਹਲੇ ਆਪਣਾ ਗੰਨਾ ਵੀ ਅੜਿਆ ਖੜਾ, ਇਹਦੀ ਪਰਚੀ ਆਈ ਨਹੀਂ, ਦੇਖਦੇ ਆਂ ਵੀ ਕਦ ਤੱਕ ਆਉਂਦੀ ਆ। ਉਰੇ ਵੀ ਆਪਾਂ ਮੱਕੀ ਬੀਜਾਂਗੇ ਗੰਨੇ ਵਾਲੀ ਜਗ੍ਹਾ। ਬਾਕੀ ਉਹ ਸਾਹਮਣੇ ਵੀ ਚੱਲਦੀ ਆ ਪਟਾਈ ਵੀਰ ਉਹਨਾਂ ਦੀ। ਪਟਾਈ ਦਾ ਪੂਰਾ ਜ਼ੋਰ ਆ ਤੇ ਰੇਟ ਵੀ ਵਧੀਆ ਏ, ਜ਼ਿਮੀਂਦਾਰ ਪੂਰੇ ਖੁਸ਼। ਤੇ ਬਾਕੀ ਆਲੂਆਂ ਦਾ ਕੰਮ ਆਹੇ ਜਿਹਾ ਏ, ਕਦੇ ਰੇਟ ਵੱਧ ਜਾਂਦਾ, ਕਦੇ ਘਟ ਜਾਂਦਾ, ਇਹ ਸਾਰਾ ਕੁਝ ਝੱਲਣਾ ਪੈਂਦਾ ਏ। ਜਿਨ੍ਹਾਂ ਨੇ ਮੰਦੇ ਰੇਟ 'ਚ ਵੇਚਤਾ, ਉਹਨਾਂ ਨੂੰ ਲੱਗਦਾ ਵੀ ਰੇਟ ਉੱਠ ਖੜ੍ਹਿਆ, ਅਸੀਂ ਪਹਿਲਾਂ ਵੇਚਤਾ। ਬਾਕੀ ਇਹ ਤਾਂ ਲੋਟ ਆਏ ਦਾ ਕੰਮ ਆ ਖੇਤੀ ਦਾ, ਤੇ ਕੱਚੀ ਫਸਲ ਦਾ ਇਹ ਕੰਮ ਆ, ਵੇਚ ਕੇ ਪਛਤਾ ਲਓ, ਰੱਖ ਕੇ ਨਾ ਪਛਤਾਓ। ਇੱਧਰ ਵੱਢਤਾ, ਚੱਲ ਠੀਕ ਆ, ਇੱਧਰ ਵੱਢਦੇ ਹਾਂ, ਭਰ ਜੂਗਾ। ਹੈਂ? ਹਾਂ, ਆ ਭਰ ਜਾਣਾ ਇੱਧਰ ਨਾਲੋਂ। ਬਾ ਬੈੱਡ ਤੇ ਨਾ ਚੜ੍ਹੇ ਪਾਣੀ, ਠੀਕ ਆ? ਹਾਂ। ਚੱਲ ਪਾਣੀ ਮੰਨ ਲਾ ਸਾਰੀਆਂ ਖਾਲੀਆਂ ਭਰ ਕੇ ਖੜ ਗਈਆਂ, ਫੇਰ ਜਦੇ ਆਪਾਂ, ਹਾਂ, ਫੇਰ ਬੰਦ ਕਰਨਾ, ਹਾਂ। ਫਿਰ ਸਲਾਬ ਚੰਗੀ ਤਰ੍ਹਾਂ ਚੜ੍ਹ ਜਾਂਦੀ ਆ। ਬਾਕੀ ਆਲੂ ਦਾ ਗਰਾ ਲੱਗਿਆ ਹੋਇਆ ਆਪਣੇ ਕੋਲ ਸਟੈਨੇ ਦਾ, ਇਹ ਵੀ ਦੇਖਦੇ ਆ, ਲਾਵਾਂਗੇ ਸਟੋਰ ਇਹਨੂੰ ਜਿਵੇਂ ਵੀ ਹੋਊਗਾ। ਤੇ ਬਾਕੀ ਰਾਤ ਕਣੀਆਂ ਜਿਹੀਆਂ ਉਤਰੇ ਦੀ, ਫਿਰ ਆਪਾਂ ਢੱਕ ਕੇ ਗਏ ਆ, ਤਰਪਾਲ ਪਾਈ ਹੋਈ ਆ। ਬਾਕੀ ਹਵਾ ਬਹੁਤ ਤੇਜ਼ ਚੱਲਦੀ ਆ ਅੱਜ, ਤੇ ਊਂ ਵੈਸੇ ਧੁੱਪਾਂ ਏ, ਮੌਸਮ ਸਾਫ਼ ਆ। ਬਾਕੀ ਇੰਨਾ ਕੁ ਪਾਣੀ ਲਾ ਰਹੇ ਆ ਮੱਕੀ ਨੂੰ, ਮੰਨ ਲਓ ਜਦ ਸਾਰੀਆਂ ਖਾਲੀਆਂ 'ਚ ਫਿਰ ਜਾਂਦਾ, ਉਸ ਹਿਸਾਬ ਨਾਲ ਬੰਦ ਕਰ ਦਈਦਾ ਏ। ਤੇ ਇੱਧਰ ਸਾਈਡਾਂ ਨੀਵੀਆਂ ਹੋਣ ਕਰਕੇ ਥੋੜ੍ਹੇ ਜਿਹੇ ਛੋਟੇ ਨੇ ਕਿਆਰੇ, ਤੇ ਬਾਕੀ ਨਹੀਂ ਤਾਂ ਉੱਧਰ ਖੁੱਲ੍ਹਾ ਹੀ ਭਰੂਗਾ। ਹਵਾ ਦੀ ਰਫ਼ਤਾਰ ਬਹੁਤ ਤੇਜ਼ ਆ, ਦੇਖੋ ਕਿਵੇਂ ਹਿਲਦਾ ਗੰਨਾ। ਦੇਖੋ ਜੀ ਆਲੂ ਦਾ ਝਾੜ, ਦਾਣਾ ਹੀ ਦਾਣਾ ਪਿਆ ਲਾਈਨਾਂ 'ਚ ਦੇਖੋ, ਤੇ ਸਾਈਜ਼ ਵੀ ਵਧੀਆ, ਨਾਲੇ ਬਹੁਤ ਜ਼ਿਆਦਾ ਪਛੇਤਾ ਲੱਗਿਆ ਹੋਇਆ ਸੀ LR ਇਹ ਨਵੰਬਰ ਦੇ ਪਹਿਲੇ ਹਫ਼ਤੇ ਦਾ ਲੱਗਿਆ ਹੋਇਆ। ਬਾਕੀ ਝਾੜ ਪੂਰਾ ਵਧੀਆ, ਓਕੇ ਰਿਪੋਰਟ, ਵਧੀਆ ਸਾਈਜ਼ ਆ ਪੂਰਾ ਦੇਖੋ।
ਤੇ ਵਿੱਚ ਬਰੀਕ ਵੀ ਆ ਤੇ ਮੋਟਾ ਆਲੂ ਵੀ ਆ ਤੇ ਝਾੜ ਵੀ ਵਧੀਆ। ਇਹ ਵਗ ਜੂਗਾ 110-15 ਦੇ ਕੁਆਂਟਲ ਦੇ ਏੜ ਗੇੜ।